Jalandhar ਦੀ ਜਿਮਨੀ ਚੋਣ ਨੂੰ ਲੈ ਕੇ ਅੱਜ ਕਾਊਂਟਿੰਗ ਜਿਹੜੀ ਹੈ ਸਟਾਰਟ ਹੋ ਚੁੱਕੀ ਹੋਈ ਹੈ, ਜਿਸ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Jalandhar ਦੇ ਖਾਲਸਾ ਕਾਲਜ ਦੀਆਂ, ਜਿੱਥੇ ਤੁਹਾਨੂੰ ਦੱਸ ਦਈਏ ਜੋ ਅੱਠ ਵਜੇ ਦੇ ਕਰੀਬ ਕਿਹੜੀ ਹੈ ਕਾਊਂਟਿੰਗ ਸਟਾਰਟ ਹੋ ਚੁੱਕੀ ਹੈ। ਪਹਿਲੇ ਬੈਲਟ ਪੇਪਰ ਕਿਹੜੇ ਆ ਉਹ ਖੁੱਲਣਗੇ ਤੇ ਉਸ ਤੋਂ ਬਾਅਦ ਈਵੀਐਮ ਮਸ਼ੀਨਾਂ ਦੇ ਜੋ ਹੈ ਕਿਸਮਤ ਖੁ- ਖੁੱਲੇਗੀ। ਦੇਖਣਾ ਹੋਏਗਾ ਕਿਸ ਦੀ ਕਿਸਮਤ ਦੇ ਉੱਤੇ ਜੋ ਹੈ ਇਹ ਤਾਜ ਸਜਦਾ ਹੈਗਾ। ਜਿਸ ਦੀਆਂ ਤੁਹਾਨੂੰ ਤਸਵੀਰਾਂ ਦੱਸ ਦਈਏ, ਇਹ Jalandhar ਦੀ ਜਿਮਨੀ ਚੋਣ ਨੂੰ ਲੈ ਕੇ ਬੜੀ ਚਰਚਾ ਕਿਹੜੀ ਹੈ ਚੱਲਦੀ ਪਈ ਹੈ, ਜਿਸ ਦੇ ਵਿੱਚ ਗੱਲ ਕਰੀਏ ਕੈਂਡੀਡੇਟ ਦੀ ਤੇ ਅ, ਆਮ ਆਦਮੀ ਪਾਰਟੀ ਤੋਂ ਜੋ ਮਹਿੰਦਰ ਭਗਤ ਨੇ ਤੇ ਬੀਜੇਪੀ ਤੋਂ ਸ਼ੀਤਲ ਅੰਗੁਰਾਲ ਹੈ ਤੇ ਕਾਂਗਰਸ ਤੋਂ ਸੁਰਿੰਦਰ ਕੌਰ ਹੈ, ਬਾਕੀ ਆਜ਼ਾਦ ਉਮੀਦਵਾਰ ਵੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਜੋ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ। ਕਾਊਂਟਿੰਗ ਕਿਹੜੀ ਆ ਅੱਠ ਵਜੇ ਤੋਂ ਸਟਾਰਟ ਹੋ ਚੁੱਕੀ ਹੋਈ ਹੈ। ਤੁਹਾਨੂੰ ਦੱਸ ਦਈਏ, ਗੱਲ ਕਰੀਏ ਕਾਊਂਟਿੰਗ ਸੈਂਟਰ ਦੇ ਅੰਦਰ ਕਿਹੜੇ ਟੇਬਲ ਲੱਗੇ ਗਏ ਨੇ, ਚੌਦਾਂ ਟੇਬਲ ਲੱਗੇ ਗਏ ਨੇ ਤੇ ਤੇਰਾਂ ਰਾਉਂਡ ਹੋਣਗੇ, ਜਿਸ ਦੇ ਵਿੱਚ ਕੁਝ ਹੀ ਘੰਟਿਆਂ ਦੇ ਵਿੱਚ ਕਿਹੜੇ ਨਤੀਜੇ ਆ ਜਾਣਗੇ। ਥੋੜੀ ਦੇਰ ਬਾਅਦ ਈਵੀਐਮ ਮਸ਼ੀਨਾਂ ਖੁੱਲਣਗੀਆਂ ਤੇ ਦੇਖਣਾ ਹੋਏਗਾ ਕਿਸ ਦੀ ਕਿਸਮਤ ਕਿਹੜੀ ਹੈ ਅ, ਚਮਕਦੀ ਹੈਗੀ ਹੈ। ਜਿਸ ਦੇ ਵਿੱਚ ਤਸਵੀਰਾਂ ਤੁਹਾਨੂੰ ਦੱਸ ਦਈਏ ਜੋ Jalandhar ਦੇ ਵਿੱਚ ਇੱਕ ਸੌ ਇੱਕ ਲੱਖ ਇਕੱਤਰ ਹਜ਼ਾਰ ਦੇ ਕਰੀਬ ਕਿਹੜੀ ਵੋਟ ਹੈਗੀ ਹੈ ਤੇ ਇਹ ਬ- ਜੋ ਹੈ ਪ- ਗੱਲ ਕਰੀਏ ਪਰਸੈਂਟ ਟੋਟਲ ਕਿੰਨੀ ਕਿਹੜੀ ਹੈ VOTING ਹੋਈ ਹੈ, ਉਹ ਪਚਵੰਜਾ ਪਰਸੈਂਟ ਕਿਹੜੀ ਹੈ ਵੋਟ ਹੁੰਦੀ ਹੈ। ਇਹ ਇਸ ਦੀ ਇਹ ਤ- ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਲੋਕ ਇਸ ਵਾਰ ਲੋਕ ਪ- ਜੋ ਹੈ ਗੁਪਤ ਕਿਹੜੀ ਹੈ ਵੋਟ ਪਈ ਹੈ, ਲੋਕਾਂ ਦਾ ਕਹਿਣਾ ਹੈਗਾ, ਜਿਸ ਦੇ ਵਿੱਚ ਇਸ ਵਾਰ ਅ, ਦਲ ਬਦਲੂ ਕਿਹੜੀ ਹੈ ਉਹ ਹੋਏ ਨੇ। ਭਾਵੇਂ ਗੱਲ ਕਰੀਏ ਸ਼ੀਤਲ ਅੰਗੁਰਾਲ ਪਹਿਲੇ ਆਮ ਆਦਮੀ ਪਾਰਟੀ 'ਚ ਹੁੰਦੇ ਸੀ, ਉਹ ਬੀਜੇਪੀ ਦੇ ਵਿੱਚ ਚੱਲ ਜਾਂਦੇ ਨੇ। ਇਹ ਫਿਰ ਉਸ ਤੋਂ ਬਾਅਦ ਇਹ, ਇਹ, ਜੋ ਹੈ ਮਹਿੰਦਰ ਭਗਤ ਬੀਜੇਪੀ 'ਚ ਹੁੰਦੇ ਸੀ ਤੇ ਉਹ ਆਮ ਆਦਮੀ ਪਾਰਟੀ 'ਚ ਚੱਲ ਜਾਂਦੇ ਨੇ। ਸੁਰਿੰਦਰ ਕੌਰ ਕਾਂਗਰਸ 'ਚ ਪਿਛਲੇ ਕਈ ਸਾਲਾਂ ਤੋਂ ਸੇਵਾ ਨਿਭਾਉਂਦੇ ਆਏ ਨੇ ਤੇ ਬੀਜੇਪੀ ਡਿਪਟੀ ਮੇਅਰ ਵੀ ਉਹ ਰਹਿ ਚੁੱਕੇ ਨੇ। ਜਿਸ ਦੀਆਂ ਤਸਵੀਰਾਂ ਕਾਊਂਟਿੰਗ ਸੈਂਟਰ ਦੀ ਦਿਖਾ ਰਹੇ ਹਾਂ। ਕਾਊਂਟਿੰਗ ਸੈਂਟਰ ਦੇ ਵਿੱਚ ਮੈਂ ਇੱਕ ਵਾਰ ਤੋਂ ਫਿਰ ਦੱਸ ਦਵਾਂ, ਚੌਦਾਂ ਟੇਬਲ ਲੱਗੇ ਗਏ ਨੇ, ਤੇਰਾਂ ਜਿਹੜੇ ਆ ਰਾਉਂਡ ਹੋਣਗੇ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਬਾਹਰ ਦੀ ਗੱਲ ਕਰੀਏ, ਬਾਹਰ ਕਿਹੜੇ ਆ ਡੇਢ ਸੌ ਦੇ ਕਰੀਬ ਕਿਹੜੇ ਮੁਲਾਜ਼ਮ ਲਗਾਏ ਗਏ ਨੇ। ਕਾਲਜ ਦੇ ਚਾਰੋਂ ਪਾਸੇ ਕਿਹੜਾ ਕਾਲਜ ਨੂੰ ਘੇਰਾਬੰਦੀ ਕੀਤੀ ਗਈ ਹੈ। ਉੱਚ ਅਫਸਰਾਂ, ਜੁਆਇੰਟ ਕਮਿਸ਼ਨਰ, ਏਡੀਸੀਪੀ, ਏਸੀਪੀ ਕਿਹੜੇ ਆ ਉੱਚ ਅਫਸਰ ਲੱਗੇ ਹੋਏ ਨੇ। ਪੈਰਾਮਿਲਟਰੀ ਫੋਰਸ ਦੀ ਨ- ਜੋ ਹੈ ਨਜ਼ਰ ਦੇ ਵਿੱਚ ਇਸ ਨੂੰ ਕੰਟਰੋਲ ਰੂਮ ਨੂੰ ਰੱਖਿਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Jalandhar ਦੇ ਖਾਲਸਾ ਕਾਲਜ ਦੀਆਂ, ਕਿੱਥੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਕਿਹੜੇ ਪੂਰੇ ਪ੍ਰਬੰਧ ਕੀਤੇ ਗਏ ਨੇ। ਜੋ ਹੈ ਇਹ- ਇਹ ਸੌ ਮੀਟਰ ਦੀ ਦੂਰੀ ਤੇ ਉੱਤੇ ਇਹ- ਇਹ- ਇਹ ਆਪਣਾ ਜੋ ਹੈ ਪ- ਨਾਕੇਬੰਦੀ ਲੱਗੀ ਗਈ ਹੈ। ਸਾਡੇ ਨਾਲ ਏਸੀਪੀ ਨਿਰਮਲ ਸਿੰਘ ਜੀ ਹੈ। ਨਿਰਮਲ ਜੀ, ਕਾਲਜ ਦੇ ਬਾਹਰ ਅ, ਪੁਲਿਸ ਲਗਾਈ ਗਈ ਹੈ, ਟ੍ਰੈਫਿਕ ਦੀ ਗੱਲ ਕਰੀਏ, ਜਦੋਂ ਜਿੱਤ ਹੁੰਦੀ ਹੈ ਤਾਂ ਲੋਕ ਇੱਥੇ ਬੜਾ ਇਕੱਠ ਹੋ ਜਾਂਦਾ, ਉਹਦੇ ਤੇ ਤੁਹਾਡੇ ਵੱਲੋਂ ਕੀ ਕੀ ਪ੍ਰਬੰਧ ਕੀਤੇ?
ਇਹ ਆਲਰੇਡੀ ਪਲਾਨਡ ਹੈਗਾ ਸਾਰਾ। ਜਿੰਨੇ ਵੀ ਅਸੀਂ ਟ੍ਰੈਫਿਕ ਦੀ ਸਿਟੀ ਨੂੰ ਜਿਹੜੀ ਆ ਆ ਰਹੀ ਹੈ ਔਰ ਸਿਟੀ ਵਿੱਚੋਂ ਬਾਹਰ ਜਾ ਰਹੀ ਹੈ, ਪ੍ਰੋਪਰਲੀ ਡਾਇਵਰਸ਼ਨਸ ਅਸੀਂ ਦਿੱਤੀਆਂ ਹੈਗੀਆਂ ਨੇ। ਸਿਰਫ ਬਹੁਤ ਹੀ ਘੱਟ ਏਰੀਆ ਜਿਹੜਾ ਕਿ ਆਲਮੋਸਟ ਜਿਹੜਾ ਕਿ ਮਤਲਬ ਇਹ ਕਹਿ ਦਈਏ ਕਿ ਸਰਵਿਸ ਲੇਨ ਜਿਹੜੀ ਹੈਗੀ ਆ, ਉਹੀਓ ਅਸੀਂ ਕਾਲਜ ਦੇ ਫਰੰਟ ਔਰ ਰੀਅਰ ਤੋਂ ਯੂਜ਼ ਕਰ ਰਹੇ ਹਾਂ। ਮੇਨ ਜਿਹੜੀਆਂ ਰੋਡਸ ਹੈਗੇ ਨੇ, ਜੀਟੀ ਰੋਡ, ਜਿਵੇਂ ਕਿ ਆਪਣੇ ਫਲਾਈਓਵਰ ਜਾ ਰਹੇ, ਸਾਰੇ ਜਿਹੜੇ ਹੈਗੇ ਨੇ ਲੋਕਾਂ ਵਾਸਤੇ ਬਿਲਕੁਲ ਓਪਨ ਨੇ, ਕੋਈ ਟ੍ਰੈਫਿਕ ਦੀ ਪ੍ਰੋਬਲਮ ਨਹੀਂ।
ਤੇ ਪਿਛਲੀ ਦੌਰਾਨ ਦੇਖਿਆ ਜਾਂਦਾ ਸਪੋਰਟ ਕਾਲਜ ਦੇ ਸੌ ਮੀਟਰ ਦੂਰੀ ਦੇ ਉੱਤੇ ਬੈਰੀਕੇਡ ਲਗਾ ਦਿੱਤੇ ਗਏ ਸੀ, ਕਿਸੇ ਕੈਂਡੀਡੇਟ ਦੇ ਜੋ ਹੈ ਪਾਰਟੀ ਦੇ ਨੁਮਾਇੰਦੇ ਨਹੀਂ ਆਉਣ ਦਿੱਤੇ ਗਏ ਸੀ। ਇਸ ਵਾਰ ਵੀ ਉਹੀ ਸੇਮ?
ਸੇਮ ਸੇਮ, ਜਿਹੜਾ ਇਲੈਕਸ਼ਨ ਪ੍ਰੋਸੈਸ ਹੈਗਾ ਵਾ, ਜੋ ਮਾਡਲ ਕੋਡ ਆਫ ਕੰਡਕਟ ਹੈਗਾ, ਉਹਦੀ ਜਿਹੜੀ ਹੈਗੀ ਇਨ ਬਿਨ ਪਾਲਣਾ ਕੀਤੀ ਜਾਊਗੀ।
ਇਹ ਪੈਰਾਮਿਲਟਰੀ ਫੋਰਸ ਕਿਹੜੀ ਹੈ ਚਾਰੋਂ ਪਾਸੇ ਘੇਰਾ?
ਬਿਲਕੁਲ ਲੱਗੀ ਹੋਈ ਜੀ, ਪੈਰਾਮਿਲਟਰੀ ਫੋਰਸ ਬਹੁਤ ਦਿਨ ਦੀ ਲੱਗੀ ਸਟਰੋਂਗ ਰੂਮਾਂ ਉੱਤੇ, ਪਲੱਸ ਜਿਹੜਾ ਹੈਗਾ ਅੱਜ ਜਿਹੜੀ ਆਊਟਰ ਡਿਊਟੀ ਵੀ ਅਸੀਂ ਲਾਈ ਹੈ।
ਸੀਸੀਟੀਵੀ ਕੈਮਰੇ ਵੀ?
ਸੀਸੀਟੀਵੀ ਕੈਮਰੇ ਆਲਰੇਡੀ ਲੱਗੇ ਹੋਏ ਨੇ।
ਜੀ, ਤੁਸੀਂ ਦੇਖਿਆ ਉਹਨਾਂ ਦਾ ਕਹਿਣਾ ਕਿਹੜਾ ਸਟਾਕ ਰੂਮ ਬਣਾਇਆ ਗਿਆ, ਉੱਥੇ ਕਿਹੜੀ ਹੈ ਪੈਰਾਮਿਲਟਰੀ ਫੋਰਸ ਦੇ ਨਾਲ ਸੀਸੀਟੀਵੀ ਕੈਮਰੇ ਵੀ ਕਿਹੜੇ ਲਗਾਏ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਮੀਡੀਆ ਦਾ ਇਸ ਤੋਂ ਅੱਗੇ ਕਿਹੜਾ ਕੰਟਰੋਲ ਰੂਮ ਤੱਕ ਨਹੀਂ ਜਾ ਸਕਦੇ, ਜਿਸ ਦੇ ਵਿੱਚ ਉਹ ਇਲੈਕਸ਼ਨ ਕਮਿਸ਼ਨਰ ਦੀ ਜੋ ਹਦਾਇਤਾਂ ਉਹਦੇ ਪਾਲਣਾ ਕਿਹੜੀ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਦੋ ਕਿਹੜੇ ਲਗਾਏ ਗਏ ਨੇ, ਉਸ ਤੋਂ ਚੈਕਿੰਗ ਕਰਕੇ ਕਿਹੜੇ ਮੁਲਾਜ਼ਮ ਇੱਥੋਂ ਦੀ ਜਾਂਦੇ ਨੇ ਤੇ ਕਾਊਂਟਿੰਗ ਕਿਹੜੀ ਆ ਸਟਾਰਟ ਹੋ ਚੁੱਕੀ ਹੈ। ਪਹਿਲੇ ਬੈਲਟ ਪੇਪਰ ਜੋ ਹੈ ਇਹ ਸ਼ੁਰੂ ਹੋਏ ਨੇ ਤੇ ਤੁਹਾਨੂੰ ਫਿਰ ਇੱਕ ਵਾਰ ਫਿਰ ਮੈਂ ਦੱਸ ਦਵਾਂ, ਚੌਦਾਂ ਟੇਬਲ ਲਗਾਏ ਗਏ ਨੇ, ਤੇਰਾਂ ਰਾਉਂਡ ਹੋਣਗੇ, ਇੱਕ ਲੱਖ ਇਕੱਤਰ ਹਜ਼ਾਰ ਦੇ ਕਰੀਬ ਕਿਹੜੀ ਆ ਵੋਟ ਹੈਗੀ ਹੈ ਤੇ ਪੰਜਾਹ ਪਰਸੈਂਟ ਹੋਈ ਹੈ। ਕੁਝ ਹੀ ਘੰਟਿਆਂ ਦੇ ਵਿੱਚ ਕਿਹੜੇ ਨਤੀਜੇ ਆਣਗੇ, ਤੁਹਾਨੂੰ ਏਦਾਂ ਹੀ jagbani ਤੇ ਲਗਾਤਾਰ ਅਪਡੇਟ ਦਿੰਦੇ ਰਵਾਂਗੇ।